ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਆ ਪਿਓਰ ਕਾਟਨ ਦੀ, ਸਰਪਲਸ ਕਾਟਨ ਦੇ ਨਾਲ ਪ੍ਰਿੰਟਡ ਸ਼ਰਟ ਆਈ ਹੈ। ਬਾਟਮ ਜਿਹੜਾ ਆਏਗਾ ਕੋਰਾ ਕਾਟਨ ਦਾ ਆਏਗਾ, ਦੁਪੱਟਾ ਚਿਕਨਕਾਰੀ ਵਰਕ ਨਾਲ ਆਏਗਾ ਕਾਟਨ ਦਾ। ਰੇਟ ਇਹਦਾ 1025 ਰੁਪਏ ਆ, ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਲੱਗਣਗੇ। ਰੰਗ ਇਹਦੇ ਵਿੱਚ ਲਗਭਗ 40 ਨੇ ਤੇ ਸਾਰੇ ਜਿਹੜੇ ਵੀ ਰੰਗ ਐਡ ਕੀਤੇ ਨੇ ਅਵੇਲੇਬਲ ਨੇ। ਬਹੁਤ ਸੋਹਣੇ ਸੂਟ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਦੁਪੱਟਾ ਵੀ ਕਾਟਨ ਦਾ ਆਏਗਾ, ਬਟ ਫੋਰ ਸਾਈਡ ਤੇ ਜਿਹੜੀ ਚਿਕਨਕਾਰੀ ਵਰਕ ਹੋਇਆ ਹੈ। ਬਾਟਮ ਬਹੁਤ ਪਿਆਰਾ ਹੈ, ਸੋਹਣਾ ਫੈਬਰਿਕ ਹੈ ਤੇ ਜਿਹੜੀ ਸ਼ਰਟ ਹੈ ਉਹ ਤੇ ਬਿਲਕੁਲ ਆਲ ਓਵਰ ਪ੍ਰਿੰਟ ਆਏਗੀ, ਪਿਓਰ ਕਾਟਨ ਹੈ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ। 1025 ਰੁਪਏ ਦਾ ਰੇਟ ਹੈ। ਤੁਸੀਂ ਸੂਟ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਇਸ ਕਲੈਕਸ਼ਨ ਦੇ ਵਿੱਚ 40 ਰੰਗ ਨੇ ਤੇ ਸਾਰੇ ਹੀ ਸੂਟ ਜਿਹੜੇ ਨੇ ਅਵੇਲੇਬਲ ਨੇ। ਬਾਕੀ ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਚਾਹੇ ਹੋ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਸ਼ਾਰਟਸ ਐਡ ਕਰਦੀ ਉਹਨਾਂ ਵਿੱਚੋਂ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਕੁਐਰੀ ਕਰਨੀ ਹੈ। ਸਕਰੀਨਸ਼ਾਟ ਤੋਂ ਬਿਨਾਂ ਮੈਨੂੰ ਕਿਸੇ ਟਾਈਮ ਨਹੀਂ ਪਤਾ ਚੱਲਦਾ, ਇਸ ਲਈ ਹਮੇਸ਼ਾ ਹੀ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ ਜਿਸ ਵੀ ਬਾਰੇ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਇਹ ਕਲੈਕਸ਼ਨਾਂ ਜਿਹੜੀਆਂ ਨੇ ਸੁਪੀਰੀਅਰ ਕੁਆਲਿਟੀ ਦੇ ਕਾਟਨ ਨਾਲ ਆਈਆਂ ਨੇ। ਰੰਗ ਤੇ design same as it is ਆਉਣਗੇ। ਇਹਦੇ ਵਿੱਚ ਪਹਿਲਾਂ ਕੁਛ ਰੰਗ ਸੋਲਡ ਆਊਟ ਹੋ ਗਏ ਸੀ, ਬਟ ਇਹ ਕਸਟਮਰਸ ਦੀ ਡਿਮਾਂਡ 'ਤੇ ਇਹ ਜਿਹੜੇ ਸੂਟ ਨੇ ਇਹਨਾਂ ਵਿੱਚ ਰੰਗ ਜਿਹੜੇ ਨੇ ਫਿਰ ਤੋਂ ਆਏ ਨੇ, ਕਿਉਂਕਿ ਇਹ ਸਾਰੇ ਸੂਟ ਜਿਹੜੇ ਨੇ ਕਸਟਮਰਸ ਨੂੰ ਬਹੁਤ ਪਸੰਦ ਆਏ ਸੀ ਤੇ ਉਹਨਾਂ ਦੀ ਹੀ ਸਪੈਸ਼ਲ ਡਿਮਾਂਡ ਜਿਹੜੇ ਇਹਨਾਂ ਵਿੱਚ ਕਲਰ ਨਹੀਂ ਸੀ ਹੈਗੇ, ਸੋਲਡ ਆਊਟ ਹੋ ਗਏ ਸੀ, ਫਿਰ ਤੋਂ ਆਏ ਨੇ। ਇਹ ਕਲੈਕਸ਼ਨਾਂ ਵੀ ਕਾਟਨ ਦੀਆਂ ਨੇ। ਇਹ ਸ਼ਰਟ ਕਾਟਨ ਦੀ ਹੈਗੀ, ਆਲ ਓਵਰ 5 ਮੀਟਰ ਦਾ ਸੂਟ ਹੈ। ਇਹਦੇ ਤੇ ਜਿਹੜਾ ਸ਼ਰਟ ਦੇ ਨਾਲ ਔਰਗੈਂਜ਼ਾ ਦੀ ਲੈਸ ਲੱਗੀ ਹੈ। ਦੁਪੱਟਾ ਜਿਹੜਾ ਬੈਂਬਰ ਸ਼ਿਫੋਨ ਦਾ ਆਏਗਾ ਟਾਈ ਡਾਈ ਦੇ ਨਾਲ। ਰੇਟ ਇਹਨਾਂ ਸੂਟਾਂ ਦਾ 1050 ਰੁਪਏ ਆ, ਐਕਸਟਰਾ ਕੋਈ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ 1050 ਰੁਪਏ ਦੇ ਵਿੱਚ ਇਹ ਜਿਹੜੇ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਇਹਨਾਂ ਵਿੱਚ ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਕਾਟਨ ਦੀਆਂ ਕਲੈਕਸ਼ਨਾਂ ਨੇ, ਬੈਂਬਰ ਸ਼ਿਫੋਨ ਦਾ ਦੁਪੱਟਾ ਆਏਗਾ, 1050 ਰੁਪਏ ਰੇਟ ਹੈ। ਇਹ ਜਿਹੜੀਆਂ ਕਲੈਕਸ਼ਨਾਂ ਨੇ ਇਹਦੇ ਵਿੱਚ ਤੁਹਾਨੂੰ ਰਿਓਨ ਕਾਟਨ ਦੀ ਸ਼ਰਟ ਮਿਲ ਜੇਗੀ। ਕਾਟਨ ਕੈਮਰਿਕ ਕਾਟਨ ਦਾ ਬਾਟਮ ਹੈ, ਕੱਟ ਵਰਕ ਹੋਇਆ, ਦੁਪੱਟਾ ਕੋਟਾ ਡੋਰੀਆ ਦਾ ਆਏਗਾ। 890 ਰੁਪਏ ਰੇਟ ਹੈ। ਰੰਗ ਇਹਦੇ ਵਿੱਚ ਸਿਲੈਕਟਡ ਜਿਹੇ ਆਏ ਨੇ, ਪੰਜ ਛੇ ਰੰਗ ਹੀ ਆਏ ਨੇ ਤੇ ਜਿਹੜੇ ਵੀ ਰੰਗ ਹੈਗੇ ਨੇ ਅਵੇਲੇਬਲ ਨੇ। ਪ੍ਰਿੰਟਡ ਸ਼ਰਟ ਆਏਗੀ, ਬਾਟਮ ਤੇ ਵਰਕ ਹੈ, ਦੁਪੱਟਾ ਪਲੇਨ ਆਏਗਾ ਕੋਟਾ ਡੋਰੀਆ ਦਾ। ਔਰਗੈਂਜ਼ਾ ਦੁਪੱਟੇ ਵਾਲਾ ਹੈਂਡ ਪੇਂਟ ਵਾਲੀ ਸ਼ਰਟ ਆਈ ਹੈ। ਜਾਰਜਟ ਦਾ 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ।
5 ਮੀਟਰ ਦਾ ਪਲੇਨ ਤੁਹਾਨੂੰ ਜੋਰਜੱਟ ਦਾ ਸੂਟ ਮਿਲ ਜੇਗਾ। ਔਰਗੈਂਜ਼ਾ ਦਾ ਹੈਂਡ ਪੇਂਟ, ਹੈਂਡ ਬਰੱਸ਼ ਵਾਲਾ ਦੁਪੱਟਾ ਮਿਲੇਗਾ 2.5 ਮੀਟਰ ਦਾ। 670 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 35-40 ਹੈਗੇ ਨੇ। ਪਲੇਨ ਸੂਟ ਮਿਲੇਗਾ, ਦੁਪੱਟਾ ਔਰਗੈਂਜ਼ਾ ਦਾ ਪ੍ਰਿੰਟਡ ਹੈਂਡ ਪੇਂਟ ਵਾਲਾ ਮਿਲੇਗਾ। ਇਹਦਾ ਰੇਟ ਸਿਰਫ ਤੇ ਸਿਰਫ 670 ਹੈ। ਕੋਈ ਐਕਸਟਰਾ ਚਾਰਜਸ ਜਿਹੜੇ ਸ਼ਿਪਿੰਗ ਦੇ ਨਹੀਂ ਹੈਗੇ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜਿਹੜਾ ਵੀ ਰੇਟ ਇੱਥੇ ਦੱਸਾਂਗੀ, ਉਹੀ ਫਾਈਨਲ ਰੇਟ ਹੁੰਦਾ। ਇਹ ਸੂਟ ਪਲੇਨ ਹੈ, ਤੁਸੀਂ ਇਹਨੂੰ ਆਪਣੇ ਅਕੋਰਡਿੰਗਲੀ ਜਿਵੇਂ ਵੀ ਡਿਜ਼ਾਈਨ ਕਰਵਾ ਸਕਦੇ ਹੋ, ਲੈਸ ਲਗਵਾ ਕੇ, ਕਢਾਈ ਕਰਵਾ ਕੇ ਜਾਂ ਫਿਰ ਕੋਈ ਬਟਨ ਵਗੈਰਾ ਲਗਵਾ ਕੇ। ਕਲੈਕਸ਼ਨਾਂ ਜਿੰਨੀਆਂ ਵੀ ਨੇ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ, ਰੰਗ, ਡਿਜ਼ਾਈਨ, ਪੈਟਰਨ ਸਾਰੇ ਹੀ ਅਵੇਲੇਬਲ ਨੇ ਜੋ ਵੀ ਐਡ ਹੋਏ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.